ਡਾਕਟਰ ਸਾਹਿਬ, ਤੁਸੀਂ ਨਾ ਪਲੀਜ਼ ਧਿਆਨ ਨਾਲ ਦੇਖੋ ਸਾਡੀ ਮਾਂ ਨੂੰ, ਤਾਂ ਬਹੁਤ ਬੁਰਾ ਹਾਲ ਹੈ। ਘੱਟੋ ਘੱਟ ਮਹੀਨਾ ਡੇਢ ਮਹੀਨਾ ਹੋ ਗਿਆ, ਬਸ ਆਈ ਨਾ ਬੋਲਦੇ ਨਾ ਚੱਲਦੇ ਨਾ ਚੱਜ ਨਾ ਖਾਂਦੇ, ਬਸ ਬਿਟਰ ਬਿਟਰ ਇੱਧਰ ਇੱਧਰ ਦੇਖੀ ਜਾਂਦੇ ਨੇ।
ਹਾਂਜੀ, ਮੈਂ ਸਾਰੀ ਇਹ ਦੇਖ ਲਈ ਹੈ ਜੀ, ਰਿਪੋਰਟ ਤਾਂ ਬਿਲਕੁਲ ਓਕੇ ਹੈ ਜੀ। ਕਿਸੇ ਤਰ੍ਹਾਂ ਦੀ ਇਹਦੀ ਤਾਂ ਕੋਈ ਬਿਮਾਰੀ ਆਈ ਨਹੀਂ ਇਹਨਾਂ ਦੀ ਜੀ। ਮੈਂ ਤਾਂ ਆਪ ਹੈਰਾਨ ਹਾਂ ਜੀ।
ਡਾਕਟਰ ਸਾਹਿਬ, ਤੁਸੀਂ ਕਹਿੰਦੇ ਹੋ ਕੋਈ ਬਿਮਾਰੀ ਨਹੀਂ ਆਈ ਹੈਗੀ ਰਿਪੋਰਟਾਂ ਦੇ ਵਿੱਚ, ਪਰ ਸਾਡੇ ਤੋਂ ਤਾਂ ਉਹਦੀ ਮਾਂ ਦੀ ਹਾਲਤ ਦੇਖੀ ਨਹੀਂ ਜਾਂਦੀ। ਤੁਸੀਂ ਇੱਕ ਵਾਰ ਦੁਬਾਰਾ ਚੰਗੀ ਤਰ੍ਹਾਂ ਚੈੱਕ ਕਰ ਲਓ।
ਮੈਡੀਕਲੀ ਤਾਂ ਇਹ ਬਿਲਕੁਲ ਫਿੱਟ ਨੇ ਜੀ। ਮੈਨੂੰ ਲੱਗਦਾ ਤੁਸੀਂ ਆਪਣੇ ਬਜ਼ੁਰਗਾਂ ਦਾ ਸੰਭਾਲ ਨਹੀਂ ਕਰਦੇ। ਇਹਨਾਂ ਦੀ ਸਿਹਤ ਦਾ ਧਿਆਨ ਰੱਖੋ, ਤੁਹਾਡੀ ਜ਼ਿੰਮੇਵਾਰੀ ਹੈ ਜੀ।
ਡਾਕਟਰ ਸਾਹਿਬ, ਤੁਸੀਂ ਆਹ ਕੀ ਗੱਲ ਕਰਤੀ ਵੀ ਅਸੀਂ ਧਿਆਨ ਨਹੀਂ ਰੱਖਦੇ?
ਮੇਰੀਆਂ ਭਾਬੀਆਂ ਜਿੰਨਾ ਧਿਆਨ ਰੱਖਦੀਆਂ ਨੇ, ਓਨਾ ਧਿਆਨ ਤਾਂ ਇਹਨਾਂ ਦਾ ਕੋਈ ਰੱਖ ਹੀ ਨਹੀਂ ਸਕਦਾ।
ਡਾਕਟਰ ਸਾਹਿਬ, ਇਹ ਤਾਂ ਏ ਮੈਂ ਤਾਂ ਆਪਣੀ ਕੁੜੀ ਦੀ ਵੀ ਡਿਊਟੀ ਲਾਈ ਆ। ਅਸਲੀ ਮਾਂ ਹੁਣ ਤੇਰੀ ਇਹੀ ਹੈ, ਮੈਂ ਨਹੀਂ ਹੈਗੀ। ਤੂੰ ਦਿਨ ਰਾਤ ਇਹਦੀ ਸੇਵਾ ਕਰਨੀ ਹੈ।
ਡਾਕਟਰ ਸਾਹਿਬ, ਅਸੀਂ ਤਾਂ ਆਪਣੀ ਮਾਂ ਦਾ ਵੱਧ ਤੋਂ ਵੱਧ ਧਿਆਨ ਰੱਖਦੇ ਹਾਂ।
ਆ ਤੁਹਾਨੂੰ ਆਸੇ-ਪਾਸੇ ਪਰਿਵਾਰ ਬੈਠਾ ਨਹੀਂ ਨਜ਼ਰ ਆ ਰਿਹਾ? ਆ ਨੂੰਹਾਂ ਧੀਆਂ ਜਿਹੜੇ ਬਜ਼ੁਰਗਾਂ ਦੇ ਸਿਰਹਾਣੇ ਬੈਠੇ ਹੋਣ ਨਾ, ਤਾਂ ਉਹਨਾਂ ਨੂੰ ਕਿਸ ਚੀਜ਼ ਦਾ ਘਾਟਾ? ਉਹ ਬਾਕੀ ਤਾਂ ਹੁਣ ਇਹਨਾਂ ਨੇ ਧਿਆਨ ਰੱਖਣਾ। ਅਸੀਂ ਤਾਂ ਆਪਦੇ ਵੱਲੋਂ ਮਾਤਾ ਨੂੰ ਸਖਤ ਹਦਾਇਤ ਕੀਤੀ ਹੋਈ ਆ ਵੀ ਤੂੰ ਮੰਜੇ ਤੋਂ ਪੈਰ ਨਹੀਂ ਥੱਲੇ ਲਾਉਣਾ, ਸਭ ਕੁਝ ਤੈਨੂੰ ਇੱਥੇ ਹੀ ਮਿਲੂ।
ਇੰਨੀ ਹਾਲੀ ਤਾਂ ਇਹ ਸੇਵਾ ਜਿੰਨੀ ਮਰਜ਼ੀ ਕਰ ਲੈਣ, ਇਹਦੀ ਹਾਲਤ ਨਹੀਂ ਸੁਧਰ ਸਕਦੀ।
ਫੁੱਫੜ ਜੀ, ਥੋੜਾ ਜਿਹਾ ਸੋਚ ਤਾਂ ਲੈਂਦੇ ਕਹਿਣ ਤੋਂ ਪਹਿਲਾਂ।
ਮੈਂ ਜੋ ਬੋਲਿਆ ਨਾ, ਬਹੁਤ ਸੋਚ ਸਮਝ ਕੇ ਬੋਲਿਆ। ਜਿੱਦਾਂ ਤੁਸੀਂ ਸਾਰਾ ਟੱਬਰ ਮਖਿਆਲ ਵਾਂਗੂ ਚੰਬੜੇ ਹੋਏ ਨਾ ਉਹਨੂੰ, ਏਦਾਂ ਉਹਨੇ ਠੀਕ ਹੋਣਾ?
ਅਸੀਂ ਆਪਣੀ ਮਾਂ ਦੀ ਸੇਵਾ ਕਰਨ ਲੱਗੇ ਹੋਏ ਆ, ਇਹ ਤੁਹਾਡੇ ਤੋਂ ਜਰ ਨਹੀਂ ਹੁੰਦੀ ਹੁਣ।
ਉਹ ਲੰਮਿਆ, ਉਹ ਤੇਰੀ ਤੇ ਅਕਲ ਹੀ ਗਿੱਟਿਆਂ 'ਚ ਐ। ਸਵਾ ਤੁਸੀਂ ਸੇਵਾ ਕਰਨੀ ਹੈ, ਲਾਹਨਤ ਤੇ ਤੁਹਾਡੇ ਇਹੋ ਜਿਹੀ ਸੇਵਾ ਦੀ। ਗੱਲ ਸੁਣ, ਬਹੁਤਾ ਸਿਆਣਾ ਬਣਦਾ ਨਾ, ਮਾਤਾ ਦੀ ਥਾਂ ਤੇ ਬਹਿ ਜਾ, ਮਹੀਨਾ ਦੋ ਮਹੀਨੇ ਸਾਲ ਬੈਠਾ ਰਹੋ, ਕੋਈ ਬਾਹਰ ਨਹੀਂ ਨਿਕਲਣਾ। ਜੋ ਮੰਗੇਗਾ, ਜੋ ਕਹੇਗਾ, ਦੁਨੀਆ ਦੀ ਚੀਜ਼ ਇੱਥੇ ਹਾਜ਼ਰ ਕਰਾਂਗੇ। ਮੈਂ ਦੇਖਦਾ ਕਿੰਨੇ ਦਿਨ ਕੱਢਦਾ ਤੂੰ ਇੱਥੇ।
ਗੱਲ ਤਾਂ ਇਹਨਾਂ ਦੀ ਵੀ ਸਹੀ ਆ। ਤੁਸੀਂ ਮੈਨੂੰ ਸਹੀ ਮਾਇਨੇ 'ਚ ਦੱਸੋ, ਤੁਹਾਨੂੰ ਤਕਲੀਫ ਕੀ ਹੈ ਜੀ?
ਤਕਲੀਫ ਤਾਂ ਡਾਕਟਰ ਸਾਹਿਬ ਮੈਨੂੰ ਕੋਈ ਨਹੀਂ, ਬਸ ਮੈਂ ਇੱਕ ਦਿਨ ਨਾ।
ਹੈਂ, ਮੰਮੀ ਨੂੰ ਕੀ ਹੋਇਆ?
मम्मी गुरुद्वारे गई थी, वहां रास्ते ते गिर गई थी, मैं ले आई हूँ।
ਮੰਮੀ, ਤੁਸੀਂ ਧਿਆਨ ਤਾਂ ਰੱਖਿਆ ਕਰੋ। ਚਲੋ ਹੁਣ ਅੰਦਰ, ਕੱਲੇ ਹੀ ਤੁਰ ਪੈਂਦੇ ਨੇ। ਧਿਆਨ ਨਾਲ ਚੱਲੋ ਮੰਮੀ, ਤੁਸੀਂ ਨਾ ਆਪਣੀ ਸਿਹਤ ਦਾ ਆਪ ਧਿਆਨ ਰੱਖਿਆ ਕਰੋ।
ਕੀ ਹੋਇਆ ਮੰਮੀ ਨੂੰ?
ਹੋਣਾ ਕੀ ਹੈ ਭਾਜੀ, ਰਾਹ 'ਚ ਗਿਰ ਗਏ, ਉਹ ਛੰਨੋ ਛੱਡ ਕੇ ਗਈ ਹੈ।
ਜੇ ਸਿਹਤ ਠੀਕ ਨਹੀਂ ਸੀ ਤੇ ਕੀ ਲੋੜ ਸੀ ਬਾਹਰ ਜਾਣ ਦੀ?
ਸਿਹਤ ਤਾਂ ਪੁੱਤ ਠੀਕ ਠਾਕ ਹੀ ਸੀ, ਇਹ ਤਾਂ ਅਚਾਨਚੱਕ ਹੀ ਹੋ ਗਿਆ, ਪਤਾ ਨਹੀਂ ਕਿਵੇਂ ਚੱਕਰ ਆ ਕੇ ਡਿੱਗ ਪਈ ਮੈਂ।
ਚਾਣਚੱਕ ਨਹੀਂ ਹੋਇਆ ਬੇਬੇ, ਇਹ ਸਾਰੇ ਦਾ ਸਾਰਾ ਕੁਛ ਹੈ ਨਾ ਤੇਰੀ ਲਾਪਰਵਾਹੀ ਕਰਕੇ ਹੋਇਆ ਆ। ਚੰਗਾ ਤੂੰ ਸਾਡੇ ਮਹੱਲੇ 'ਚ ਜਲੂਸ ਕਢਾਉਣ ਲੱਗੇ ਆ, ਲੋਕੀ ਘਰੇ ਛੱਡ ਕੇ ਜਾ ਰਹੇ ਵੀ ਤੁਹਾਡੀ ਬੁੜੀ ਡਿੱਗੀ ਪਈ ਸੀ, ਉਹ ਚੱਕ ਕੇ ਪਹੁੰਚਾ ਦਈਏ। ਵਾਹ ਵੀ ਵਾਹ, ਸ਼ਾਬਾਸ਼। ਉਹ ਤੈਨੂੰ ਅਸੀਂ ਕਿਹੜੀ ਚੀਜ਼ ਦੀ ਕਮੀ ਆਉਣ ਦਿੰਨੇ ਆ? ਪਰ ਤੂੰ ਆ ਤੂੰ ਸਾਰੇ ਦੇ ਸਾਰੇ ਆਹ ਹਾਰ ਹੈ ਨਾ ਸਾਡੇ ਗਲ 'ਚ ਪਾਉਣ ਨੂੰ ਤੁਲੀ ਹੋਈ ਆ ਵੀ ਇਹ ਤਾਂ ਇਹੀ ਹੈ ਨਾ, ਕਹਿੰਦਾ ਬੁੜੀ ਨੂੰ ਪੁੱਛਦੇ ਨਹੀਂ ਹੈਗੇ ਇਹ।
ਹਜੇ ਤਾਂ ਮਾਤਾ ਤੂੰ ਸ਼ੁਕਰ ਕਰ ਭਰਾ ਭਰਜਾਈਆਂ ਤੈਨੂੰ ਪੁੱਛਦੇ ਨੇ, ਉਹਨਾਂ ਨੂੰ ਪੁੱਛ ਕੇ ਦੇਖ ਜਿਨ੍ਹਾਂ ਨੂੰ ਜਮੇ ਪੁੱਛ ਗਿੱਛ ਨਹੀਂ ਹੁੰਦੀ, ਇਹ ਤੇਰੀ ਇੰਨੀ ਸੇਵਾ ਕਰਦੇ ਆ।
ਅਸੀਂ ਦਿਨ ਰਾਤ ਇਹਨਾਂ ਦੀ ਸੇਵਾ ਕਰਦੇ, ਪਰ ਇਹ ਸਾਡੀ ਕਦਰ ਵੀ ਨਹੀਂ ਕਰਦੇ।
ਹੁਣ ਮਾਤਾ ਜੇ ਸਾਨੂੰ ਬਿਨਾਂ ਦੱਸੇ ਨਾ ਘਰ ਤੋਂ ਬਾਹਰ ਗਈਆਂ ਤਾਂ ਦੇਖ ਲਈ।
ਮਾਤਾ, ਟੇਕ ਕੇ ਬਹਿ ਜਾ ਕਰ ਹੁਣ, ਤੇ ਤੇ ਟੇਕ ਕੇ ਬਹਿ ਕੇ ਰੋਟੀ ਨਹੀਂ ਖਾ ਹੁੰਦੀ।
ਗੁੱਡੀ, ਆ ਤੂੰ ਬੇਬੇ ਨੂੰ ਨਾ ਹੁਣ ਚੰਗੀ ਤਰ੍ਹਾਂ ਪੰਜਾਬੀ 'ਚ ਸਮਝਾ ਕੇ ਜਾਈਂ ਵੀ ਜੇ ਇਹਨੇ ਅੱਜ ਤੋਂ ਬਾਅਦ ਮੰਜੇ ਤੋਂ ਪੈਰ ਥੱਲੇ ਲਾਤਾ ਨਾ, ਤਾਂ ਦੇਖ ਲੈ ਫਿਰ ਜਿਹੜੀ ਚੀਜ਼ ਚਾਹੀਦੀ ਇਹਨੂੰ ਇੱਥੇ ਮੰਜੇ ਤੇ ਹੀ ਮਿਲੂਗੀ। ਮਜਾਲ ਆ ਕਿਸੇ ਦੀ ਕੋਈ ਚੀਜ਼ ਇਹਨੂੰ ਨਾ ਪੁੱਛੇ, ਬਸ ਇਹ ਹਾਕ ਮਾਰ ਦੇਵੇ ਮੈਨੂੰ ਆਹ ਚੀਜ਼ ਚਾਹੀਦੀ ਹੈ, ਜਦੀ ਹਾਜ਼ਰ ਹੋਊ। ਆਖਰ ਮਾਂ ਆ ਸਾਡੀ, ਇਹ ਸਿੱਟੀ ਹੋਈ ਆ, ਪਰ ਧਿਆਨ ਤਾਂ ਇਹਨੇ ਆਪਦਾ ਆਪੇ ਹੀ ਰੱਖਣਾ।
ਬਸ ਡਾਕਟਰ ਸਾਹਿਬ, ਉਸ ਦਿਨ ਤੋਂ ਬਾਅਦ ਸਾਰੇ ਟੱਬਰ ਨੇ ਮੈਨੂੰ ਕੈਦ ਹੀ ਕਰ ਲਿਆ। ਬਾਹਰ ਨਿਕਲਣਾ ਤਾਂ ਇੱਕ ਪਾਸੇ, ਮੈਂ ਮੰਜੇ ਤੋਂ ਪੈਰ ਵੀ ਇਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਲਾਹ ਸਕਦੀ।
ਤੁਸੀਂ ਆਪਣੀ ਜਾਨ ਬਚਾਉਂਦੇ ਵੀ ਸਾਨੂੰ ਮਾਤਾ ਨੂੰ ਫਰਾਉਣਾ ਨਾ ਪਵੇ। ਤੁਸੀਂ ਘਰ 'ਚ ਇੰਨੇ ਜੀ ਹੋ, ਇਹ ਡਿੱਗ ਪੈਂਦੀ ਜੀ, ਉਹ ਵੀਹ ਬੰਦ ਤੁਸੀਂ ਮਾਰਦੇ, ਉੱਥੇ ਛੱਡ ਜਾਂਦੀ, ਉੱਥੇ ਡਿੱਗ ਪਈ, ਉਹ ਛੱਡ ਕੇ ਗਿਆ। ਤੁਸੀਂ ਇੰਨੇ ਜਣੇ ਇੱਕ ਇੱਕ ਦਿਨ ਵੀ ਮਾਤਾ ਨੂੰ ਫਰਾਉਣ ਜਾਓ ਨਾ, ਉਹਦਾ ਆਰਾਮ ਨਾਲ ਹਫ਼ਤਾ ਲੰਘ ਜੇ। ਬਾਹਰ ਜਾ ਕੇ ਆਪਣੀਆਂ ਸਹੇਲੀਆਂ ਨੂੰ ਮਿਲੇ, ਗੁਰੂ ਘਰ ਜਾਵੇ, ਕਿਤੇ ਪਾਰਕ ਜਾਵੇ, ਕੁਦਰਤੀ ਰੰਗ ਦੇਖੇ ਕੋਈ ਬੰਦਾ ਬਾਹਰ। ਇਹ ਮੇਲਾ ਚਾਰ ਦਿਨਾਂ ਦਾ ਸਾਰਾ, ਤੇ ਤਿੰਨ ਦਿਨ ਦੇ ਮਾਤਾ ਦੇ ਉੱਤੇ ਹੀ ਲੰਘੇ, ਚੌਥਾ ਮੇਲਾ ਜਿਹੜਾ ਰਹਿ ਗਿਆ ਹੁਣ ਵਿਚਾਰੀ ਦਾ, ਉਹ ਤੇ ਆਰਾਮ ਨਾਲ ਫਿਰਨ ਤੁਰਨ ਦਿਓ। ਉਹਦੀ ਆਜ਼ਾਦੀ ਦੇ ਉੱਤੇ ਤੁਸੀਂ ਪਾਬੰਦੀਆਂ ਨਾ ਲਾਓ।
ਫੁੱਫੜ ਜੀ, ਗੱਲ ਤਾਂ ਭਾਵੇਂ ਤੁਹਾਡੀ ਕੌੜੀ ਆ, ਪਰ ਹੈ ਨਾ ਸੋਲਾਂ ਆਨੇ ਸੱਚੀ ਗੱਲ ਹੈ। ਪਿੰਜਰਾ ਭਾਵੇਂ ਲੋਹੇ ਦਾ ਹੋਵੇ, ਚਾਂਦੀ ਦਾ ਹੋਵੇ, ਚਾਹੇ ਸੋਨੇ ਦਾ ਹੋਵੇ, ਪਰ ਪਿੰਜਰਾ ਤਾਂ ਪਿੰਜਰਾ ਹੀ ਹੁੰਦਾ ਨਾ। ਤੇ ਅਸੀਂ ਮਾਤਾ ਦੀ ਹਰ ਖੁਸ਼ੀ, ਹਰ ਸੁੱਖ ਦਾ ਧਿਆਨ ਤਾਂ ਰੱਖਿਆ, ਪਤਾ ਨਹੀਂ ਕਿਵੇਂ ਅਣਜਾਣਪੁਣੇ ਚ ਸਾਤੋਂ ਐਡੀ ਵੱਡੀ ਗਲਤੀ ਹੋ ਗਈ ਵੀ ਔਰਤ ਤਾਂ ਆਪਣੇ ਆਪ 'ਚ ਕਦੇ ਜ਼ਿਆਦਾ ਆਪਾਂ ਹੋਣ ਦਿੰਦੇ ਹੀ ਨਹੀਂ। ਜਦੋਂ ਛੋਟੀ ਹੁੰਦੀ ਆ ਤਾਂ ਭੈਣ ਭਾਈਆਂ ਮਾਂ ਬਾਪ ਦਾ ਡਰ ਵੀ ਨਹੀਂ ਬਾਹਰ ਨਹੀਂ ਜਾਣਾ, ਵਿਆਹੀ ਜਾਂਦੀ ਆ ਫਿਰ ਘਰ ਵਾਲਾ, ਸੱਸ ਸਹੁਰੇ, ਨਨਾਣ, ਉਹ ਕਹਿੰਦਾ ਨਾ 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 ਨਾ, ਤੂੰ ਘਰ ਦੀ ਇੱਜ਼ਤ ਆ, ਤੂੰ ਦਰਾਂ ਤੋਂ ਬਾਹਰ ਪੈਰ ਨਹੀਂ ਪਾਉਣਾ।
ਤੇ ਉਸ ਤੋਂ ਬਾਅਦ ਫਿਰ ਬੱਚਿਆਂ ਦੇ ਅਧੀਨ ਹੋ ਜਾਂਦੀ ਆ। ਓਏ ਔਰਤ ਨੂੰ ਆਜ਼ਾਦੀ ਤਾਂ ਮਿਲਦੀ ਹੀ ਨਹੀਂ, ਜੇ ਬਿਮਾਰ ਨਹੀਂ ਹੋ ਤਾਂ ਹੋਰ ਕੀ ਹੋ। ਤੇ ਹੁਣ ਬੁਢਾਪੇ 'ਚ ਅਸੀਂ ਆਪਦੀ ਮਾਂ ਦੀ ਸੇਵਾ ਕਰਨੀ ਸੀ, ਉਹ ਸੇਵਾ ਦੀ ਆੜ 'ਚ ਆਪਣੇ ਆਪ ਤੋਂ ਪੱਲਾ ਛਡਾਉਂਦੇ ਵੀ ਇਹਨੂੰ ਸੱਟ ਨਾ ਲੱਗ ਜਾਵੇ ਕਿਤੇ, ਸਾਨੂੰ ਸਾਂਭਣੀ ਨਾ ਪੈ ਜਾਵੇ, ਅਸੀਂ ਆ ਕੈਦ ਕਰਕੇ ਧਰ ਲਈ। ਤੇ ਸ਼ੇਖੀ ਮਾਰਦੇ ਸੀ, ਕਹਿ ਰਹੇ ਆ ਵੀ ਅਸੀਂ ਤਾਂ ਆਪਣੀ ਮਾਂ ਦੀ ਸੇਵਾ ਹੀ ਬੜੀ ਕਰਦੇ ਆ, ਪਰ ਇਦਾਂ ਤਾਂ ਸੇਵਾ ਤਾਂ ਸਾਡੀ ਕਬੂਲ ਹੋਣੀ ਨਹੀਂ ਕਿਤੇ, ਨਾ ਮਾਂ ਵੱਲੋਂ ਨਾ ਰੱਬ ਵੱਲੋਂ।
ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਇਸ ਡਰੋਂ ਵੀ ਸਾਡੇ ਬਜ਼ੁਰਗਾਂ ਨੂੰ ਬਾਹਰ ਜਾ ਕੇ ਕੁਝ ਹੋ ਨਾ ਜਾਏ, ਉਹਨਾਂ ਨੂੰ ਘਰਾਂ 'ਚ ਕੈਦ ਨਾ ਕਰੋ। ਜੇ ਬਾਹਰ ਆਉਣੀ ਹੈ ਤਾਂ ਆਉਣੀ ਤਾਂ ਘਰ 'ਚ ਵੀ ਹੈ। ਇੱਕ ਦਿਨ ਮੌਤ ਤਾਂ ਆਉਣੀ ਹੈ। ਮੌਤ ਤੋਂ ਪਹਿਲਾਂ ਦੀ ਜਿਹੜੀ ਜ਼ਿੰਦਗੀ ਹੈ, ਉਹਨਾਂ ਨੂੰ ਰੱਜ ਕੇ ਜੀ ਲੈਣ ਦਿਓ।
ਮੈਂ ਹੀ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਈ ਸੀ, ਕਮਜ਼ੋਰ ਪੈ ਗਈ ਸੀ, ਪਰ ਮੇਰੇ ਬੱਚੇ ਬਹੁਤ ਸਮਝਦਾਰ ਨੇ, ਮੇਰਾ ਬਹੁਤ ਧਿਆਨ ਰੱਖਦੇ ਨੇ। ਨਹੀਂ ਕੋਈ ਰੱਖ ਸਕਦਾ ਜਿੱਦਾਂ ਮੇਰੇ ਬੱਚੇ ਧਿਆਨ ਰੱਖਦੇ ਆ ਮੇਰਾ।
ਜੇਕਰ ਤੁਸੀਂ ਸਾਡੀ ਇਸ ਗੱਲ ਨਾਲ ਸਹਿਮਤ ਹੋ ਤਾਂ ਆਪਣੀ ਰਾਏ ਸਾਨੂੰ ਕਮੈਂਟਸ ਰਾਹੀਂ ਜ਼ਰੂਰ ਦਿਓ।